ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 537ਵੇਂ ਵਿਆਪੂਰਵ ਨੂੰ ਸਮਰਪਿਤ ਨਗਰ ਕੀਰਤਨ ਖਾਲਸਾਈ ਜਹਾਉ ਜਲਾਲ ਬਖੇਰ ਦਾ ਸੁਲਤਾਨਪੁਰ ਲੋਧੀ ਤੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਬੀਤੀ ਸਵੇਰ ਚੱਲ ਕੇ ਦੇਰ ਰਾਤ ਬਟਾਲਾ ਦੀ ertidide ਪਹੁੰਚ ਗਏ ਰਸਤੇ ਹੀ ਇਸ ਮੌਕੇ ਬਟਾਲਾ ਦੀ ਸੰਤਾ ਨੇ ਨਗਰ ਕੀਰਤਨ ਦਾ ਪਰਮਾ ਸਵਾਗਤ ਕੀਤਾ ਅਤੇ ਜਕਾਰੇ ਛੱਡੇ ਹੋਏ ਸੰਤਾਂ ਨੂੰ ਫੁੱਲਾ ਦੀ ਪਟਖਾ ਕਰਦੇ ਹੋਏ ਗੁਰੂ ਚਰਨਾਂ ਦੇ ਅੰਮਸਤਕ ਹੋ ਕੇ ਗੁਰੂ ਦਾ ਆਸ਼ੀਰਵਾਦ ਵੀ ਪ੍ਰਾਪਤ ਕੀਤਾ ਦੇਖੋ ਇਹ ਖਾਲਸਾਈ ਜਹਾਉ ਜਲਾਲ ਬਖੇਰ ਦੇ ਨਗਰ ਕੀਰਤਨ ਆਹ ਤਸਵੀਰਾਂ ਤੇ ਸੁਣੋ ਕੁਝ ਕੀ ਕੀ ਕੁਝ ਕਿਹਾ ਸੰਗਤਾਂ ਨੇ ਕਿਸ ਤਰ੍ਹਾਂ ਦਾ ਦ੍ਰਿਸ਼ ਜਿਹੜਾ ਉਹਨਾਂ ਨੇ ਦੇਖਣ ਨੂੰ ਮਿਲਿਆ ਆਓ ਸੁਣਨੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਗੁਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੀ ਨਾਨਕ ਨਾਮਲੇਵਾ ਸੰਗਤਾਂ ਨੂੰ ਇਸ ਮਹਾਨ ਵਿਆਹ ਪੁਰਬ ਘੁਰਪੁਰਬ ਜੋੜ ਮੇਲੇ ਦੀ ਲੱਖ ਲੱਖ ਵਧਾਈ ਦੇਣਾ ਔਰ ਇਹਦੇ ਬੇਨਤੀ ਕਰਨੀ ਚਾਹੁੰਨਾ ਕਿ ਅੱਜ ਸਵੇਰੇ ਕਰਮਾ ਭਾਗਾਣਾ ਦਿਨ ਜਦੋਂ ਸਵੇਰੇ 7 ਵਜੇ ਅਰਦਾਸ ਆਪਰੰਤ ਗੁਰਦੁਆਰਾ ਬੇਰ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਧੰਨ ਗੁਰਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਆਰੰਭ ਹੋਇਆ ਸੀ ਉਹ ਵਕ ਵਕ ਪੜਾਵਾਂ ਨੂੰ ਤੈਅ ਕਰਕੇ ਮੈਂ ਸਮਝਣਾ ਹੁਣ ਤੱਕ ਦਾ ਜੋ ਸਮਾਂ ਉਹ 12 13 ਘੰਟੇ ਜਿਹੜੇ ਨੇ ਲੱਗ ਚੁੱਕੇ ਨੇ ਬਾਬਾ ਬਕਾਲਾ ਮਹਿਤਾ ਚੌਂਕ ਹੁੰਦਾ ਹੋਇਆ ਅਜੇ ਵੀ ਪਟਾਲੇ ਤੋਂ 14 15 ਕਿਲੋਮੀਟਰ ਦੀ ਦੂਰੀ ਤੇ ਇਹ ਨਗਰ ਕੀਰਤਨ ਇਹ ਅਜੇ ਬਾਕੀ ਪੈਂਦਾ ਜਿਹੜਾ ਕਰਨ ਵਾਲਾ ਪਰ ਮੈਂ ਇਹ ਵੀ ਸਮਝਣਾ ਇਹ ਸਮਾਂ ਜਿਹੜਾ ਇੰਨਾ ਹੀ ਹੋਰ ਬਟਾਲੇ ਤੱਕ ਪਹੁੰਚਦਿਆਂ ਲੱਗ ਸਕਦਾ ਕਿਉਂਕਿ ਰਸਤੇ ਵਿੱਚ ਮੈਂ ਪਿਛੋਂ ਨਾਲ ਆਇਆ ਜਿੰਨਾ ਪਿਆਰ ਸਤਕਾਰ ਸੰਗਤਾਂ ਵਿੱਚ ਧੰਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸੀਸ ਝੁਕਾਉਣ ਲਈ ਹੈ ਉਹ ਇਹ ਗੱਲ ਸਮਝ ਰਹੇ ਨੇ ਕਿ ਧੰਗੁਰੂ ਗੋ ਨਾਨਕ ਸਾਹਿਬ ਸੱਚੇ ਬਾਦਸ਼ਾਹ ਦੀ ਇਹ ਬਰਾਤ ਰੂਪੀ ਨਗਰ ਕੀਰਤਨ ਆ ਬਟਾਲੇ ਦੀ ਧਰਤੀ ਵੱਲ ਨੂੰ ਜਾ ਰਿਹਾ ਹੈ ਲੋਕ ਧੰਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸੀਸ ਝੁਕਾ ਕੇ ਧੰਗੁਰੂ ਨਾਨਕ ਸਾਹਿਬ ਦੇ ਸ਼ਾਖ ਸ਼ਾਹ ਦਰਸ਼ਨ ਕਰ ਰਹੇ ਨੇ ਵਿਭਾਗੇ ਨੇ ਮੈਂ ਸਮੂੱਚੀ ਜਿਹੜੀ ਸੰਗਤ ਇਹਨਾਂ ਨਗਰ ਕੀਰਤਨਾਂ ਵਿੱਚ ਸ਼ਾਮਲ ਹੋ ਕੇ ਬਟਾਲੇ ਪਹੁੰਚ ਰਹੀ ਹੈ ਉਹਨਾਂ ਨੂੰ ਜੀ ਆਇਆਂ ਆਖਣਾ ਉਹਨਾਂ ਦਾ ਧੰਨਵਾਦ ਕਰਨਾ ਉਹਨਾਂ ਨੂੰ ਵਧਾਈ ਦੇਣਾ ਉਥੇ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਸਵੇਰੇ ਫੇਰ 10 ਨਵੰਬਰ ਨੂੰ ਮਾਤਾ ਸਲੱਖਣੀ ਦੇ ਪੇਕਾ ਘਰ ਮਾਤਾ ਜੀ ਦਾ ਜਨਮ ਸਥਾਨ ਧੰਗੁਰ ਨਾਨਕ ਸਾਹਿਬ ਦਾ ਵਿਆਹ ਸਥਾਨ ਗੁਰਦਾ ਡੇਰਾ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ 10 ਨਵੰਬਰ ਨੂੰ ਸਵੇਰੇ 8 ਵਜੇ ਫੇਰ ਆਰੰਭ ਹੋਣ ਜਾ ਰਿਹਾ ਮੈਂ ਸਮੂੱਚੀਆਂ ਸੰਗਤਾਂ ਨੂੰ ਉਹਦੇ ਸ਼ਮੂਲੀਅਤ ਕਰਨ ਦੀ ਬੇਨਤੀ ਕਰਦਾ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜਾ ਨਗਰ ਕੀਰਤਨ ਸਲਤਾਂਪੁਰ ਲੋਧੀ ਤੋਂ ਆਰੰਭ ਹੋ ਕੇ ਬਟਾਲੇ ਧਰਦੀ ਨਜ਼ਦੀਕ ਪਹੁੰਚਿਆ ਵਾ ਸਭ ਤੋਂ ਪਹਿਲਾਂ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣਾ ਵਾ ਜਿੰਨਾ ਸੰਗਤਾਂ ਦੇ ਵਿੱਚ ਉਤਸ਼ਾਹ ਵਾ ਸਾਨੂੰ ਲੱਗਦਾ ਵਾ ਵੀ ਇਹ ਜਿਹੜਾ ਛਾਟਾ ਮਾਰਦਾ ਕਾਟਵਾਂ ਇਹ ਕਰੀਬ ਪਾਲਕੀ ਸਾਹਿਬ ਘਟੋ ਕਾਟ ਵੀ 12 ਵਜੇ ਦੇ ਕਰੀਬ ਬਟਾਲੇ ਸ਼ਹਿਰ 'ਚ ਸਮਾਪਤੀ ਹੋਵੇਗੀ ਤੇ ਇੰਨਾ ਸੰਗਤ ਦਾ ਉਤਸ਼ਾਹ ਇਸ ਤੋਂ ਵੱਧ ਕੋਈ ਗੱਲ ਨਹੀਂ ਬਹੁਤ ਜ਼ਿਆਦਾ ਉਤਸ਼ਾਹ ਹੈ ਸੰਗਤ ਦੇ ਵਿੱਚ ਜੀ ਲੱਗਦਾ ਨਹੀਂ ਹਰ ਸਾਲ ਦੀ ਸਾਡੀ ਸੰਗਤ ਦਾ ਉਤਸ਼ਾਹ ਵੱਧਾ ਜਾ ਰਿਹਾ ਹੈ ਇਸ ਬਿਲਕੁਲ ਹਰ ਸਾਲ ਸੰਗਤ ਦਾ ਜਿਹੜਾ ਉਤਸ਼ਾਹ ਵਾ ਉਹ ਬਹੁਤ ਜ਼ਿਆਦਾ ਵਧਣ ਗਿਆ ਵਾ ਕਿਉਂਕਿ ਗੁਰੂ ਮਹਾਰਾਜ ਦੇ ਪਿਆਰ ਦੇ ਸਤਿਗੁਰ ਬਾਣੀ ਬਾਣੀ ਨਾਲ ਜਿਹੜੀ ਸੰਗਤ ਬਹੁਤ ਜ਼ਿਆਦਾ ਦਿਨੋਂ ਜੁੜ ਰਹੀ ਏ ਇਸ ਕਰਕੇ ਤੁਸੀਂ ਵੇਖੋ ਕਿੰਨੇ ਲੋਕਾਂ ਨੇ ਨਿਤ ਨਵੇਂ ਪਕਵਾਨ ਦਾਲ ਫੁਲਕਾ ਸੰਗਤ ਦੇ ਸਵਾਗਤ ਵਾਸਤੇ ਥਾਂ ਥਾਂ ਤੇ ਜਿਹੜੇ ਆ ਸਾਰੇ ਪ੍ਰਬੰਧ ਕੀਤੇ ਆ ਫਿਰ ਵੀ ਅਸੀਂ ਆਨੇ ਬੇਸ਼ੱਕ ਲੇਟ ਹੋ ਗਈ ਪਾਲਕੀ ਸਾਹਿਬ ਪਰ ਗੁਰੂ ਮਹਾਰਾਜ ਦੇ ਦਰਸ਼ਨ ਜਿਹੜੇ ਸੰਗਤ ਨੂੰ ਖੁੱਲੇ ਹੋਣਦੇ ਨੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਮੈਂ ਤਨ ਤਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਜਗਤ ਮਾਤਾ ਸੁਲੱਖਣੀ ਜੀ ਦੇ ਵਿਆਹਪੁਰਬ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ ਜਿੱਥੇ ਗੱਲ ਇਹ ਹੈ ਕਿ ਅਸੀਂ ਸਵੇਰ ਦੇ ਨਗਰ ਕੀਰਤਨ ਦੇ ਨਾਲ ਚੱਲੇ ਆ ਜਦੋਂ ਦਾ ਨਗਰ ਕੀਰਤਨ ਸਵੇਰ ਦਾ 7 ਵਜੇ ਗੁਰਦੁਆਰਾ ਬੇਰ ਸਾਹਿਬ ਤੋਂ ਆਰੰਭ ਹੋਇਆ ਸੰਗਤਾਂ ਦੇ ਵਿੱਚ ਇਨਾਂ ਨੂੰ ਭਾਰੀ ਉਤਸ਼ਾਹ ਹੈ ਇਹ ਨਗਰ ਕੀਰਤਨ ਨੂੰ ਤਕਰੀਬਨ 30 ਤੋਂ 40 ਕਿਲੋਮੀਟਰ ਪੈਂਡਾ ਤੈਅ ਕਰਨ ਦੇ ਵਿੱਚ ਹੀ 12 ਤੋਂ 13 ਘੰਟੇ ਦਾ ਸਮਾਂ ਲੱਗ ਰਿਹਾ ਹੈ ਹਜੇ ਇਸ ਤੋਂ ਅਗਾਹ ਜਾਂਦੇ ਜਾਂਦੇ ਬਟਾਲੇ ਤੱਕ ਪਹੁੰਚਦੇ ਪਹੁੰਚਦੇ ਇੰਨਾ ਸਮਾਂ ਹੀ ਹੋਰ ਲੱਗਣਾ ਹੈ ਸੰਗਤਾਂ ਦਾ ਉਤਸ਼ਾਹ ਜਿਹੜਾ ਇਹ ਰਸਤੇ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਬਹੁਤ ਹੀ ਵਧੀਆ ਉਤਸ਼ਾਹ ਹੈ ਇਸ ਦੇ ਨਾਲ ਹੀ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਆਪਾਂ ਟਰੈਕਟਰਾਂ ਟਰਾਲੀਆਂ ਦੇ ਉੱਤੇ ਹੁੱਲੜਬਾਜੀ ਨਾ ਕਰੀਏ ਗੁਰੂ ਮਾਰੇ ਦੇ ਨਾਮ ਦਾ ਸਿਮਰਨ ਕਰੀਏ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਘਰੋਂ ਦਾ ਅਸੀਂ ਆਏ ਆ ਗੁਰੂ ਮਾਰੇ ਦੀ ਖੁਸ਼ ਪਰ ਅਸੀਂ ਜੇ ਰਸਤੇ ਵਿੱਚ ਉੱਚੀ ਆਵਾਜ਼ 'ਚ ਡੀਜੇ ਵਜਾਵਾਂਗੇ ਸੰਗਤ ਨੂੰ ਤੰਗ ਪਰੇਸ਼ਾਨ ਕਰਾਂਗੇ ਤਾਂ ਸਾਡੇ ਤਾਂ ਗੁਰੂ ਮਹਾਰਾਜ ਵੀ ਨਹੀਂ ਖੁਸ਼ ਹੋਣਗੇ ਇਸ ਲਈ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਵੀ ਇਹ ਬੇਨਤੀ ਕਰਦਾ ਵਾਂ ਕਿ ਆਓ ਗੁਰੂ ਦੇ ਨਾਮ ਨਾਲ ਜੁੜੀਏ ਕੀਰਤ ਕਰੀਏ ਨਾਮ ਜਪੀਏ ਤੇ ਵੰਡ ਕੇ ਛਕੀਏ ਇਹ ਸਿਧਾਂਤ ਦੇ ਪਹਿਰਾ ਦਿੰਦੇ ਹੋਏ ਮਸਮੂਹ ਨਾਨਕ ਨਾਮ ਲੇਵਾ ਸੰਗਤ ਨੂੰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਜੀ